ਮੇਰਾ ਨਾਮ ਵਿਕਰਮਜੀਤ ਸਿੰਘ ਹੈ।
ਹਾਂਜੀ, ਕੀ ਗੱਲ ਹੋਈ?
ਆਪਾਂ ਪਾਰਟੀ ਤੇ ਗਏ ਸੀ ਤੇ 11 ਵਜੇ ਆਪਾਂ ਇੱਥੋਂ ਗਏ ਸੀ ਤੇ ਜਦੋਂ ਸ਼ਾਮੀ 4:45 ਵਜੇ ਘਰ ਆਏ ਤੇ ਆ ਕੇ ਦੇਖਿਆ ਸਾਡੇ ਘਰ ਦਾ ਤਾਲਾ ਟੁੱਟਾ ਹੋਇਆ ਸੀ, ਸਮਾਨ ਸਾਰਾ ਖਿਲਰਿਆ ਪਿਆ ਸੀ। ਆ ਕੇ ਆਪਾਂ ਸਮਾਨ ਆਪਣਾ ਚੈੱਕ ਕੀਤਾ, ਸਾਡੇ 9.5 ਤੋਲੇ ਜਿਹੜਾ ਸੋਨਾ ਸੀ ਉਹ ਗਾਇਬ ਸੀ। ਡੈਡੀ ਬਾਹਰੋਂ ਆਏ ਸੀ, ਨਾਲ ਯੂਰੋ ਲੈ ਕੇ ਆਏ ਸੀ 10,000 ਯੂਰੋ, ਤੇ ਜਦ ਚੈੱਕ ਕਰਨ ਤੇ ਪਾਇਆ ਗਿਆ ਕਿ 10,000 ਯੂਰੋ ਜਿਹੜਾ ਸਾਡਾ ਉਹ ਨਹੀਂ ਹੈਗਾ। ਸਾਡਾ 10,000 ਯੂਰੋ ਵੀ ਨਾਲ ਲੈ ਗਿਆ, 5000 ਇੰਡੀਅਨ ਕਰੰਸੀ ਜਿਹੜੀ ਉਹ ਲੈ ਕੇ ਗਿਆ। ਆਪਾਂ ਹੁਣ ਇਹੋ ਹੀ ਕੁਛ।
ਕਿੰਨੇ ਬੰਦੇ ਆਏ ਸੀ?
ਬੰਦਾ ਇਕੱਲਾ ਇੱਕੋ ਆਇਆ ਸੀ।
ਕੈਮਰੇ 'ਚ ਆਇਆ ਕੁਛ ਤੁਹਾਨੂੰ?
ਸੀਸੀਟੀਵੀ ਕੈਮਰੇ ਸਾਰਾ ਰਿਕਾਰਡ ਆਇਆ, ਫੁਟੇਜ ਤੁਹਾਨੂੰ ਦੇ ਦਿੰਦੇ ਆਪਾਂ।
ਇਹਦੇ ਉੱਤੇ ਕੋਈ ਪੁਲਿਸ ਨੂੰ ਰਿਪੋਰਟ ਦਿੱਤੀ? ਪੁਲਿਸ ਮੌਕੇ ਤੇ ਆਈ ਸੀ?
ਹਾਂਜੀ, ਪੁਲਿਸ ਨੂੰ ਰਿਪੋਰਟ ਕੀਤੀ, ਪੁਲਿਸ ਮੌਕੇ ਤੇ ਆ ਕੇ ਦੇਖ ਗਈ ਸੀ। ਉਹਨਾਂ ਨੇ ਬੰਦੇ ਦੀ ਭਾਲ ਕਰਨੀ ਸ਼ੁਰੂ ਕਰਤੀ ਸੀ।
ਔਰ ਕਿੰਨੀ ਮੌਤ, ਕਿੰਨੇ ਪੈਸੇ, ਕਿੰਨੀ ਰਕਮ ਬਣਦੀ ਤੁਹਾਡੀ?
ਇਹ 10,000 ਯੂਰੋ ਟੋਟਲ 9 ਲੱਖ ਰੁਪਇਆ ਬਣਦਾ ਜੇ। ਹਾਂਜੀ, ਇਹ 15-16 ਲੱਖ ਦੇ ਲਾਗੇ ਛਾਗੇ ਜਾਣੀ ਕਿ ਹੈਗਾ ਜੀ।
ਕੀ ਵਿਸ਼ਵਾਸਨ ਦਿੱਤਾ ਤੁਹਾਨੂੰ ਪੁਲਿਸ ਵਾਲਿਆਂ ਨੇ? ਕੋਈ ਅਰੈਸਟ ਕੀਤਾ ਇਸ ਕੋਈ ਹੋਇਆ ਬੰਦੇ?
ਹਾਂਜੀ, ਅਰੈਸਟ ਕੀਤਾ, ਜਿਹੜਾ ਬੰਦਾ ਮੇਨ ਕੈਮਰੇ ਸਾਹਮਣੇ ਆ ਰਿਹਾ ਸੀ ਉਹ ਅਰੈਸਟ ਕੀਤਾ ਆ। ਉਹਦੇ ਕੋਲ ਪੁੱਛ ਪੜਤਾਲ ਕਰ ਰਹੇ ਆ। ਬਾਕੀ ਕਹਿੰਦੇ ਆ ਕੋਸ਼ਿਸ਼ ਸਾਡੀ ਪੂਰੀ ਆ, ਤੁਹਾਡਾ ਸਮਾਨ ਵਾਪਸ ਦਵਾਵਾਂਗੇ।
ਇੰਨੇ ਦਿਨ ਬੀਤਦੇ ਤੁਹਾਨੂੰ ਇਨਸਾਫ ਨਹੀਂ ਮਿਲਿਆ, ਕੀ ਕਹਿਣਾ ਚਾਹੁੰਦੇ, ਕੀ ਮੰਗ ਕਰਦੇ?
ਅਸੀਂ ਤਾਂ ਇਹ ਇਨਸਾਫ ਕਰਦੇ ਆ ਕਿ ਸਾਡਾ ਜੋ ਵੀ ਸਮਾਨ ਲੈ ਕੇ ਗਿਆ, ਸਾਨੂੰ ਸਮਾਨ ਸਾਡਾ ਵਾਪਸ ਕਰਾਇਆ ਜਾਵੇ ਤੇ ਜੋ ਵੀ ਪੁਲਿਸ ਦੀ ਕਾਰਵਾਈ ਬਣਦੀ ਹੈ ਆਪਣੀ ਕਾਰਵਾਈ ਕਰਕੇ ਆਪਣੀ ਜ਼ਿੰਮੇਵਾਰੀ ਸਮਝ ਕੇ ਸਾਡਾ ਸਾਥ ਦਿੱਤਾ ਜਾਵੇ।
ਤੇ ਵਿਸ਼ਵਾਸਨ ਕੀ ਦਿੱਤਾ ਪੁਲਿਸ ਨੇ?
ਪੁਲਿਸ ਨੇ ਇਹੋ ਕਿਹਾ ਕਿ ਤੁਹਾਡਾ ਸਮਾਨ ਅਸੀਂ ਦਵਾਵਾਂਗੇ, ਜੋ ਵੀ ਸਾਡੇ ਕੋਲ ਬਣਦੀ ਕਾਰਵਾਈ ਆਪਾਂ ਕਰਦੇ ਹਾਂ।
ਮੈਂ ਬਲਜਿੰਦਰ ਕੌਰ, ਪਿੰਡ ਤੁਗਲਵਾਲਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ 5 ਦਿਨ ਬੀਤ ਗਏ?
ਤੇ ਮੇਰੇ ਪਤੀ ਨੇ ਮਿਹਨਤ ਕਰਕੇ ਪੈਸੇ ਕਮਾ ਕੇ ਲਿਆਂਦੇ ਸੀ। ਅਜੇ ਹਫ਼ਤਾ ਕੁ ਹੋਇਆ ਸੀ ਆਇਆ ਨੂੰ ਤੇ ਮੇਰਾ ਸੋਨਾ ਸੀ ਮੈਂ ਰੱਖਿਆ ਬੜੇ ਮਿਹਨਤ ਕਰਕੇ ਬਣਾ ਕੇ 9.5 ਤੋਲੇ, ਉਹ ਸੋਨਾ ਵੀ ਗਾਇਬ ਕਰ ਲੈ ਗਏ ਆ ਤੇ ਪੈਸੇ ਵੀ ਲੈ ਗਏ ਸਾਰੇ 10,000 ਯੂਰੋ। ਤੇ ਅਸੀਂ ਇਨਸਾਫ ਇਹੋ ਮੰਗਦੇ ਹਾਂ, ਜਿੰਨਾ ਸਾਡਾ ਸਮਾਨ ਗਿਆ ਵਾ, ਸਾਡਾ ਸਮਾਨ ਸਾਡਾ ਵਾਪਸ ਕੀਤਾ ਜਾਏ। ਸਾਡੀ ਬੇਨਤੀ ਇਹੋ ਹੀ ਆ।
ਔਰ ਫੰਕਸ਼ਨ ਤੇ ਤੁਸੀਂ ਗਏ ਹੋ, ਕਿੰਨਾ ਟਾਈਮ ਲੱਗਾ ਸੀ ਤੁਹਾਡਾ ਆਉਣ ਜਾਣ ਤੇ?
3-4 ਘੰਟੇ ਲੱਗੇ ਹੋਣੇ ਆ।
3-4 ਘੰਟੇ ਵਿੱਚ ਹੀ ਸਫਾਈ ਹੋ ਗਈ?
ਹਾਂਜੀ। ਹਾਂਜੀ, 11 ਕੁ ਵਜੇ ਘਰੋਂ ਗਏ ਆ, 5 ਕੇ 4:45 ਵਜੇ ਘਰ ਆ ਗਏ ਅਸੀਂ। ਹਾਂਜੀ।
ਔਰ ਪੁਲਿਸ ਕੀ ਤੁਹਾਨੂੰ ਆਸ਼ਵਾਸਨ ਦਵਾ ਰਹੀ ਹੈ?
ਪੁਲਿਸ ਤਾਂ ਪੂਰਾ ਵਿਸ਼ਵਾਸ ਦਿਵਾਉਣ ਡਈ ਵੀ ਅਸੀਂ ਕਰਦੇ ਹਾਂ, ਕਾਰਵਾਈ ਕਰਨ ਡਏ ਤੇ ਪੂਰਾ ਅਸੀਂ ਡਏ ਆ, ਤੁਹਾਨੂੰ ਇਨਸਾਫ ਦਿਵਾਵਾਂਗੇ।
ਕਿੰਨੇ ਦਿਨ ਹੋ ਗਏ?
ਅੱਜ 5 ਦਿਨ ਹੋਏ ਆ।
ਤੇ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹੋ ਹੀ ਹੈ ਵੀ ਸਾਡਾ ਸਮਾਨ ਵਾਪਸ ਕੀਤਾ ਜਾਏ ਇਸ ਤਰ੍ਹਾਂ ਬਰਾਮਦ ਕਰਕੇ।
ਹਾਂ।
ਅਵਤਾਰ ਸਿੰਘ।
ਪਿੰਡ ਕਿਹੜਾ ਜੀ?
ਤੁਗਲਵਾਲ।
ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਡੇਰੇ ਉੱਤੇ ਚੋਰੀ ਹੋਈ?
ਚੋਰੀ ਬਹੁਤ ਵੱਡੀ ਹੋਈ ਆ, ਇਹ ਕੋਈ ਪਤਾ ਨਹੀਂ ਹੁਣ ਤਾਂ ਰਾਤ ਵੀ ਨਹੀਂ ਬਾਹਰ ਨਿਕਲਣ ਨੂੰ ਜੀ ਕਰਦਾ ਜੀ, ਜਿੱਦਾਂ ਦਾ ਮੌਸਮ ਹੋ ਗਿਆ। ਹੁਣ ਵਿਚਾਰੇ ਇੰਨੀ ਕਮਾਈ ਕੀਤੀ, ਲਗਭਗ 20 ਲੱਖ ਦੇ ਲਾਗੇ ਲਾਗੇ ਚੋਰੀ ਹੋ ਗਈ। ਬਹੁਤ ਤਗੜੀ, ਮੋਟਰਸਾਈਕਲ ਖੋਏ ਗਏ ਆ, ਜ਼ਿਆਦਾ ਨੁਕਸਾਨ ਬਹੁਤ। ਸਾਡੇ ਪਿੱਛੇ ਜੇ ਉਧਰ ਪਿੰਡ ਵਿੱਚ ਵੀ ਚੋਰੀ ਹੋ ਗਈ, ਉਹਦਾ ਵੀ ਕੋਈ ਪਤਾ ਨਹੀਂ ਲੱਗਾ। ਇਹ ਬਿਲਕੁਲ ਇਹ ਨੱਥ ਪੈਣੀ ਚਾਹੀਦੀ ਇਹਨਾਂ ਨੂੰ।
ਕਿਸ ਤਰ੍ਹਾਂ ਦਾ ਮਾਹੌਲ ਕਹਿੰਦੇ ਜੀ?
ਮਾਹੌਲ ਬਹੁਤ ਗੰਦਾ ਜੀ।
ਔਰ ਅੱਜ 5 ਦਿਨ ਬੀਤ ਗਏ ਆ, ਤੇ ਕੀ ਕਹਿਣਾ ਚਾਹੁੰਦੇ ਹੋ?
ਬੀਤ ਗਏ ਆ ਜੀ, 5 ਦਿਨ ਬੀਤ ਗਏ, ਕੋਈ ਵੀ ਨਹੀਂ ਅਜੇ ਤੱਕ, ਕੋਈ ਦੱਸ ਕੋਈ ਨਹੀਂ ਅਜੇ ਤੱਕ ਨਿਕਲਿਆ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਵਾ ਵੀ ਇਹ ਫੜੇ ਜਾਣ, ਇਹਨਾਂ ਨੂੰ ਨੱਥ ਪਈ ਜਾਵੇ ਥੋੜ੍ਹਾ ਬਹੁਤਾ।